ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਕਿ ਉਹਨਾਂ ਨੇ ਇੱਕ ਬਹੁਤ ਹੀ ਆਪਣੇ ਦਿਲੋਂ ਪੈਸ਼ਨ ਦੇ ਨਾਲ ਜਿਹੜਾ ਕੰਮ ਕੀਤਾ ਹੈ, ਇੱਕ ਜਿਹੜੀ ਹੈਰੀਟੇਜ ਮੋਨੂਮੈਂਟਸ ਆਫ punjab ਦੇ ਉੱਪਰ ਜਿਹੜੇ ਉਹਨਾਂ ਨੇ ਇੱਕ ਕੈਲੰਡਰ ਵੀ ਬਣਾਇਆ ਹੈ, ਉਹਨੂੰ ਬੜੀ ਖੁਸ਼ੀ ਮੈਨੂੰ ਮਿਲਦੀ ਹੈ ਕਿ punjab ਇਹ ਇਕੱਲੀਆਂ ਇੱਕ ਤਰ੍ਹਾਂ ਦਾ ਫੋਟੋਆਂ ਨਹੀਂ ਖਿੱਚੀਆਂ ਹੋਈਆਂ, ਇਹ ਉਹਨਾਂ ਨੇ punjab ਦੀ ਹਿਸਟਰੀ, punjab ਦਾ ਕਲਚਰ ਤੇ punjab ਦੀ ਹੈਰੀਟੇਜ ਉਹਨੂੰ ਬਹੁਤ ਖੂਬੀ ਨਾਲ ਉਹਨਾਂ ਨੇ ਰੂਪਮਾਨ ਕੀਤਾ ਵਾ। ਔਰ ਮੈਂ ਸਮਝਦਾ ਹਾਂ ਕਿ ਇਹ ਬਹੁਤ ਵੱਡੀ ਸੇਵਾ ਹੈ ਕਿ punjab ਦੀਆਂ ਜਿਹੜੀਆਂ ਕਦਰਾਂ ਕੀਮਤਾਂ ਵਾ, ਜੇ ਉਹ ਚੀਜ਼ਾਂ ਇਹਨਾਂ ਮੋਨੂਮੈਂਟਸ ਤੋਂ ਪਤਾ ਲੱਗਦੀਆਂ ਵਾ ਕਿ ਕਿੰਨੀ ਸ਼ਿੱਦਤ ਨਾਲ ਪੰਜਾਬੀਆਂ ਨੇ ਕੰਮ ਕੀਤਾ, ਕਿਹੜੀ ਕਿਹੜੀ ਉਹਨਾਂ ਨੇ, ਜਿਸ ਤਰ੍ਹਾਂ ਇਹਨਾਂ ਨੇ ਫੋਟੋਆਂ ਲਾਈਆਂ ਖਾਲਸਾ ਕਾਲਜ ਦੀਆਂ, ਕੁਝ ਇਹੋ ਜਿਹੀ ਜਗ੍ਹਾ ਦੇ ਉੱਤੇ ਜਿਹੜੇ ਆਮ ਲੋਕੀ ਉਸ ਨੂੰ ਵੇਖਦੇ ਨਹੀਂ ਹੈ। ਮੈਂ ਸਮਝਦਾ ਹਾਂ ਕਿ ਇੱਕ ਤਰ੍ਹਾਂ ਦੀ ਬੜੀ ਵੱਡੀ ਕੰਟਰੀਬਿਊਸ਼ਨ ਹੈ ਕਿ ਜਿਵੇਂ ਕਿ punjab ਸਰਕਾਰ ਦਾ ਮਿਸ਼ਨ ਹੈ ਕਿ ਪੰਜਾਬੀ ਨੂੰ ਵ- ਅ- ਅ- ਇਹ ਵਧਾਵਾ ਦੇਣ ਵਾਸਤੇ, ਪੰਜਾਬੀ ਨੂੰ ਉੱਪਰ ਲਿਆਉਣ ਵਾਸਤੇ ਇਹਨਾਂ ਦੀ ਜਿਹੜੀ ਕੋਸ਼ਿਸ਼ ਹੈ, ਮੈਂ ਸਮਝਦਾ ਕਿ ਬੱਚਿਆਂ ਵਾਸਤੇ ਬਹੁਤ ਵਧੀਆ ਵਾ। ਔਰ ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਇਹ ਯਕੀਨ ਦਿਵਾਉਂਦੇ ਹਾਂ ਕਿ ਇਹਨਾਂ ਦਾ ਜਿਹੜਾ ਉਪਰਾਲਾ ਹੈ, ਉਹ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਹਰੇਕ ਘਰ ਤੱਕ ਪਹੁੰਚਿਆ ਜਾਵੇ, ਇਹਨਾਂ ਦੀ ਕੰਟਰੀਬਿਊਸ਼ਨ ਦੇ ਬਾਰੇ ਪਤਾ ਲੱਗੇ ਕਿ ਕੀ ਆਪਾਂ ਕਰ ਰਹੇ ਹਾਂ, punjab ਬਾਰੇ ਹੋਰ ਵੀ ਗੱਲਾਂ ਸਾਹਮਣੇ ਆਉਣ। ਤੇ ਇਹਨਾਂ ਸ਼ਬਦਾਂ ਨਾਲ ਮੈਂ ਇੱਕ ਵਾਰ ਦੁਬਾਰਾ ਤੁਹਾਨੂੰ ਬਹੁਤ
ਬਹੁਤ ਬਹੁਤ ਧੰਨਵਾਦ ਜੀ।
ਪ੍ਰਵਾਨ ਕਰਨੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਭਾਰਤ ਦੇਸ਼ ਦੀ ਇੱਕ ਉਹ ਯੂਨੀਵਰਸਿਟੀ, ਇੱਕੋ ਇੱਕ ਯੂਨੀਵਰਸਿਟੀ ਜੋ ਪਹਿਲੇ ਸਿੱਖ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਦੇ ਨਾਮ ਨਾਲ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ ਸਾਰੇ ਹੀ punjab ਦੇ ਸਤਿਕਾਰਯੋਗ ਔਰ ਭਾਰਤ ਦੇ ਵਸਨੀਕਾਂ ਨੂੰ ਬਹੁਤ-ਬਹੁਤ ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਅਸੀਂ ਗੁਰੂ ਰਾਮਦਾਸ ਜੀ ਦੀ ਇਸ ਪਵਿੱਤਰ ਧਰਤੀ ਤੋਂ, ਅੰਮ੍ਰਿਤਸਰ ਤੋਂ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਕਰਮਜੀਤ ਸਿੰਘ ਤੇ ਸਾਰੀ ਸੀਨੀਅਰ ਫੈਕਲਟੀ ਇੱਕ punjab ਦੀ ਵਿਰਾਸਤ ਦੇ ਇਤਿਹਾਸਿਕ ਨਿਸ਼ਾਨ ਚਿੰਨ੍ਹਾਂ ਤੇ ਇੱਕ ਡਾਕੂਮੈਂਟਰੀ ਫਿਲਮ ਤੇ ਇੱਕ ਪਿਕਟੋਰੀਅਲ ਵਿਜ਼ੂਅਲਸ ਕੈਲੰਡਰ ਦੋ ਹਜ਼ਾਰ ਪੱਚੀ, ਉਸ ਦਾ ਜਿਹੜੀ ਘੁੰਡ ਚੁਕਾਈ ਹੈ, ਉਸ ਦੀ ਜਿਹੜੀ ਰਿਲੀਜ਼ ਹੈ, ਉਹ ਆਨਰੇਬਲ ਵਾਈਸ ਚਾਂਸਲਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਡਾਕਟਰ ਕਰਮਜੀਤ ਸਿੰਘ ਜੀ ਨੇ ਅੱਜ ਸਾਰੀ ਸੀਨੀਅਰ ਫੈਕਲਟੀ ਦੇ ਨਾਲ ਔਰ ਮੌਜ਼ਿਜ਼ ਹੋਰ ਸ਼ਹਿਰ ਦੇ ਪਤਵੰਤੇ ਜਿਹੜੇ ਆਏ ਸਨ, ਉਹਨਾਂ ਦੀ ਹਾਜ਼ਰੀ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ vice chancellor committee ਹਾਲ ਚੋਂ ਕੀਤੀ ਹੈ। ਮੈਂ ਇਹ ਜਿਹੜਾ ਪਿਕਟੋਰੀਅਲ ਵਰਕ ਕੀਤਾ ਆ, ਇਹ punjab ਦੀ ਯੰਗਰ ਜਨਰੇਸ਼ਨ ਨੂੰ ਪ੍ਰਮੋਟ ਕਰਨ ਲਈ, ਉਹਨਾਂ 'ਚ ਉਤਸ਼ਾਹ ਵੀ ਉਹ ਇਸ ਡਾਕੂਮੈਂਟਰੀ ਫਿਲਮ ਅਤੇ ਕੈਲੰਡਰ ਜਿਹੜਾ ਹਰ ਮਹੀਨੇ ਹਰ ਰੋਜ਼ ਤੁਸੀਂ ਦੀਵਾਰ ਤੇ ਦੇਖੋਗੇ, ਉਹਦੇ ਵਿੱਚ ਜਿਹੜੀਆਂ ਵਿਰਾਸਤੀ ਇਮਾਰਤਾਂ ਨੇ, ਉਹਨਾਂ ਨੂੰ ਸਾਡੇ ਜਿਹੜੇ ਨੌਜਵਾਨ punjab ਸੂਬੇ ਦੇ ਵਸਨੀਕ ਨੇ, ਸਟੂਡੈਂਟਸ ਨੇ, ਕਾਲਜ ਦੇ, ਯੂਨੀਵਰਸਿਟੀਜ਼ ਦੇ, ਸਕੂਲਸ ਦੇ, ਉਹ ਮੋਟੀਵੇਟ ਹੋ ਕੇ ਅਗਰ ਅਸੀਂ ਅੱਜ ਆਪਣੀ ਵਿਰਾਸਤ ਨੂੰ, ਕਿਉਂਕਿ punjab ਤੇ ਪਰਮਾਤਮਾ ਦੀ ਬੜੀ ਬਖਸ਼ਿਸ਼ ਹੈ, ਸਾਡੀ ਜਿਹੜੇ ਵਿਰਾਸਤੀ ਚਿੰਨ੍ਹ ਨੇ, ਜੋ ਅਸੀਂ ਡਾਕੂਮੈਂਟਰੀ ਔਰ ਵਿਜ਼ੂਅਲਸ ਦਾ ਇਹਦਾ ਟਾਈਟਲ ਦਿੱਤਾ ਹੈਗਾ, ਉਸ ਨੂੰ ਅੱਗੇ ਵਧਾਉਣ ਲਈ ਇਹ ਇੱਕ ਉਪਰਾਲਾ ਕੀਤਾ ਗਿਆ ਹੈ। ਮੈਂ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ Honourable Governor Punjab His Excellency Shri Gulab Chand Kataria ji ਦਾ, ਕਿਉਂਕਿ ਨਾਈਨਥ ਆਫ ਜਨਵਰੀ ਨੂੰ ਉਹਨਾਂ ਨੇ ਇਹ ਪਿਕਟੋਰੀਅਲ ਕੈਲੰਡਰ ਰਾਜ ਭਵਨ ਤੋਂ ਰਿਲੀਜ਼ ਵੀ ਕੀਤਾ ਸੀਗਾ। ਔਰ ਮੈਂ ਬੜਾ ਰਿਣੀ ਹਾਂ ਮਾਣਯੋਗ ਮੁੱਖ ਮੰਤਰੀ punjab ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਮਾਂ ਬੋਲੀ ਪੰਜਾਬੀ ਸੱਭਿਆਚਾਰ ਵਿਰਾਸਤ ਨੂੰ ਅੱਗੇ ਵਧਾਉਣ ਲਈ ਇੱਕ ਬੜਾ ਸ਼ਲਾਘਾਯੋਗ ਕਦਮ ਚੱਕਿਆ ਹੋਇਆ ਹੈ, ਜਿਹੜਾ ਅਸੀਂ ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਇਸ ਕਾਰਜ ਰਾਹੀਂ ਅੱਗੇ ਵਧਾ ਰਹੇ ਹਾਂ। ਮੈਂ ਬੇਨਤੀ ਕਰਾਂਗਾ ਆਖਿਰ ਤੇ ਸਾਰੇ ਹੀ ਵਸਨੀਕਾਂ ਨੂੰ ਵੀ ਆਪਣਾ punjab ਬਹੁਤ ਸੋਹਣਾ ਆ। ਆਪਣੇ punjab ਦੇ ਵਿੱਚ ਸੈਂਚੁਰੀਜ਼ ਓਲਡ, ਸੌ ਸੌ, ਚਾਰ ਚਾਰ ਸੌ, ਤਿੰਨ ਤਿੰਨ ਸੌ, ਛੇ ਛੇ ਸੌ ਸਾਲ ਪੁਰਾਣੀਆਂ ਜਿਹੜੀਆਂ ਇੱਕ ਇਮਾਰਤਾਂ, ਜਿਹੜੀਆਂ ਹਿਸਟਰੀ ਨਾਲ, ਜਿਹੜੀਆਂ ਸਾਡੀ ਲੈਗੇਸੀ ਦੇ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਨੂੰ ਜ਼ਰੂਰ ਦੇਖੋ ਤੇ ਆਪਣੇ ਬੱਚਿਆਂ ਨੂੰ ਵੀ ਦਿਖਾਓ। ਧੰਨਵਾਦ।